Canada ਦੇ ਹਵਾਈ ਅੱਡਿਆਂ ਤੇ ਘਿਰ ਗਏ 42 ਪੰਜਾਬੀ। ਬਾਰਡਰ ਅਫਸਰਾਂ ਨੇ ਫੜੇ ਜਾਅਲੀ ਦਸਤਾਵੇਜ਼। Canada ਤੋਂ ਕੀਤਾ ਜਾ ਸਕਦਾ ਹੈ Deport.
ਸ਼ੁਰੂਆਤ ਕਰਦੇ ਹਾਂ ਬੇਹੱਦ ਚਰਚਿਤ ਮੁੱਦਾ ਜੋ ਕਿ Canada ਤੋਂ ਸਾਹਮਣੇ ਆ ਰਿਹਾ। ਕਹਿੰਦੇ ਏਅਰਪੋਰਟ ਦੇ ਉੱਪਰ ਹਲੇ ਕਦਮ ਜਾ ਕੇ ਰੱਖੇ ਸੀ ਕਿ ਨਾਲ ਹੀ ਸ਼ਿਕੰਜਾ ਕੱਸ ਦਿੱਤਾ ਗਿਆ। ਕੀ ਮਸਲਾ ਜੀ ਉਹ?
ਬਿਲਕੁਲ, ਕੁਝ ਸਮਾਂ ਪਹਿਲਾਂ ਵੀ ਇਹ ਮਸਲੇ ਆਏ ਸੀ ਤੇ ਹੁਣ ਦੁਬਾਰਾ ਆਉਣੇ ਸ਼ੁਰੂ ਹੋ ਚੁੱਕੇ ਨੇ ਕਿ ਵੱਡੀ ਗਿਣਤੀ ਦੇ ਵਿੱਚ ਇੰਡੀਅਨ ਵਿਜ਼ਿਟਰਸ, ਖਾਸ ਤੌਰ ਤੇ ਪੰਜਾਬੀਆਂ ਨੂੰ ਰੋਕਿਆ ਗਿਆ। ਔਰ ਹੁਣ ਇੱਥੇ ਤਾਂ ਕੈਨੇਡਾ ਬਾਰਡਰ ਸਰਵਿਸਿਜ਼ ਵਾਲੇ ਕਹਿੰਦੇ ਲਾਚਾਰ ਜੇ ਮਹਿਸੂਸ ਹੋਏ ਔਰ ਇੱਕ ਬੰਦਾ ਜਾਅਲੀ ਦਸਤਾਵੇਜ਼ਾਂ ਤੇ ਵੀ ਆ ਗਿਆ, ਉਹਨੂੰ ਫੜ ਵੀ ਲਿਆ ਗਿਆ, ਪਰ ਫਿਰ ਵੀ ਉਸ ਨੂੰ Deport ਨਹੀਂ ਕੀਤਾ ਜਾ ਸਕਿਆ ਤੇ ਉਹਨੂੰ ਫਿਰ ਸਲਾਹ ਦਿੱਤੀ ਗਈ, ਕਹਿੰਦੇ ਨਹੀਂ ਵਾਪਸ ਜਾਣਾ, ਅਸਾਈਲਮ ਫਾਈਲ ਕਰ ਦੇ, ਅਸਾਈਲਮ ਕਲੇਮ ਕਰ ਦੇ। ਹੁਣ ਤੁਸੀਂ ਦੇਖੋ ਕਿ ਇਹ ਮਤਲਬ ਖੁਦ ਸਲਾਹ ਦੇਣੀ CBSA ਵੱਲੋਂ ਕਿ ਹਾਂਜੀ ਅਸਾਈਲਮ ਕਲੇਮ ਕਰਦੇ, ਤਾਂ ਇਹ ਕਿੱਧਰਲਾ ਅਸੂਲ ਹੈ? ਇਹ ਕਹਾਂਗੇ ਕਿ ਜੇ ਆਪਾਂ ਜਿਹੜੇ CBSA ਵਾਲੇ ਨੇ ਉਹ ਤਾਂ ਕਹਿੰਦੇ Deport ਕਰਦੇ ਹੁੰਦੇ ਨੇ, ਕਹਿੰਦੇ ਜਿਹੜਾ ਵੀ ਉਹਨਾਂ ਨੂੰ ਗਲਤ ਲੱਗੇ ਕਿ ਹਾਂਜੀ ਇਹ ਬੰਦਾ ਸਹੀ ਤਰੀਕੇ ਨਾਲ ਨਹੀਂ ਆਇਆ ਤੇ ਉਸ ਨੂੰ Deport ਕਰ ਦੇਣਾ ਚਾਹੀਦਾ। ਪਰ ਜਿਹੜੇ ਤਾਜ਼ਾ ਅੰਕੜੇ ਜਾਂ ਤਾਜ਼ਾ ਰਿਪੋਰਟਸ ਸੋਸ਼ਲ ਮੀਡੀਆ, ਮੇਨਸਟ੍ਰੀਮ ਮੀਡੀਆ ਦੇ ਵਿੱਚ ਆ ਰਹੀਆਂ ਨੇ, ਉਹ ਹੈਰਾਨਕੁਨ ਨੇ ਕਿ ਜੀ 8 ਜੁਲਾਈ ਤੇ 20 ਜੁਲਾਈ ਦੀਆਂ ਦੋ ਘਟਨਾਵਾਂ ਦੱਸੀਆਂ ਜਾ ਰਹੀਆਂ ਨੇ ਲੇਟੈਸਟ, ਜਿਹਦੇ ਵਿੱਚ 40 ਤੋਂ 45 ਮੌਂਟਰੀਅਲ ਏਅਰਪੋਰਟ ਤੇ ਪੁੱਜੇ ਸੀ ਤੇ ਤਕਰੀਬਨ 15 ਤੋਂ 20 ਇੰਡੀਅਨਸ ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ ਪੁੱਜੇ ਸੀ ਤੇ ਉਹਨਾਂ ਦੇ ਵਿੱਚੋਂ ਕਈਆਂ ਦੇ ਜਿਹੜੇ ਡਾਕੂਮੈਂਟਸ ਸਹੀ ਨਹੀਂ ਮਿਲੇ ਤੇ ਜਦੋਂ ਉਹਨਾਂ ਨੇ ਵਾਪਸ ਜਾਣ ਤੋਂ ਨਾ ਕਰਤੀ। ਹੁਣ ਇਹ ਇੱਥੇ ਥੋੜਾ ਜਿਹਾ ਹੈਰਾਨਕੁਨ ਆ ਰਿਹਾ ਸਾਹਮਣੇ ਕਿ ਉਹ ਕਹਿੰਦੇ ਜੀ ਅਸੀਂ ਵਾਪਸ ਨਹੀਂ ਜਾਣਾ ਤੇ ਕੈਨੇਡਾ ਬਾਰਡਰ ਸਰਵਿਸਿਜ਼ ਵਾਲੇ ਉੱਥੇ ਕੀ ਕਰ ਰਹੇ ਸੀ? ਉਹਨਾਂ ਨੇ ਅਸਾਈਲਮ ਕਲੇਮ ਦਾ ਦਾਅਵਾ ਕਰਨ ਦਾ ਸੁਝਾਅ ਕਿਉਂ ਦਿੱਤਾ ਕਿ ਸਿੱਧੇ ਤੌਰ ਤੇ Deport ਕਿਉਂ ਨਹੀਂ ਕੀਤਾ ਗਿਆ? ਕੀ ਉਹਨਾਂ ਦੀ ਪਾਵਰ ਜ਼ਿਆਦਾ ਸੀ ਕਿ ਉਹਨਾਂ ਨੂੰ ਅਸਾਈਲਮ ਕਲੇਮ ਵਾਸਤੇ ਇਜਾਜ਼ਤ ਦੇ ਦਿੱਤੀ ਗਈ? ਚਲੋ ਇਹ ਇੱਕ ਮਸਲਾ ਹੈਗਾ ਕਿ ਹਾਂਜੀ ਕਿੰਨੇ ਅਸਾਈਲਮ ਕਲੇਮ ਹੋ ਰਹੇ ਨੇ ਤੇ ਕੀ ਘਟਨਾਵਾਂ ਵਾਪਰ ਰਹੀਆਂ ਨੇ। ਪਰ ਇੱਕ ਹੋਰ ਜਿਹੜਾ ਕਹਾਂਗੇ ਮਸਲਾ ਸਾਹਮਣੇ ਆਇਆ ਕਿ 17.5 ਲੱਖ ਰੁਪਏ 'ਚ Canada ਪੁੱਜੋ ਤੇ ਜੇ ਤੁਸੀਂ ਜਾਣਾ ਚਾਹੋ ਤਾਂ USA ਵੀ ਜਾ ਸਕਦੇ ਹੋ। ਫਿਰ ਅੱਗੇ ਇੱਕ USA ਪੁੱਜੇ ਬੰਦੇ ਦੀ ਇੰਟਰਵਿਊ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਹਾਂਜੀ ਮੈਂ 17.5 ਲੱਖ ਰੁਪਏ ਲਾ ਕੇ Canada ਪੁੱਜਾ ਸੀ, ਉਹ ਵੀ ਤਕਰੀਬਨ ਸ਼ਾਇਦ ਡਾਕੂਮੈਂਟਸ ਜ਼ਿਆਦਾਤਰ ਫੇਕ ਹੀ ਹੋਣੇ ਆ। ਤੇ ਉਸ ਤੋਂ ਬਾਅਦ ਅਮਰੀਕਾ ਚਲਾ ਗਿਆ। ਕਹਿੰਦੇ ਅਮਰੀਕਾ ਕਿਵੇਂ ਗਿਆ? ਕਹਿੰਦੇ ਜੀ ਉਹ ਤਾਂ ਕਾਰਾਂ 'ਚ ਲੈ ਜਾਂਦੇ ਨੇ ਡੌਂਕੀ ਲਾ ਕੇ, ਕਹਿੰਦਾ ਕਿਹੜਾ ਪਤਾ ਲੱਗਦਾ ਉੱਥੇ। ਹਾਲਾਂਕਿ ਆਪਾਂ ਹੁਣ ਅੱਜ ਤੱਕ ਗੱਲਾਂ ਕਰਦੇ ਆਏ ਹਾਂ ਕਿ ਜੀ ਬਹੁਤ ਸਖਤਾਈ ਹੈ, ਕੀਤੀ ਹੋਈ ਡੋਨਲਡ ਟਰੰਪ ਨੇ। ਕਹਿੰਦੇ ਚਿੜੀ ਵੀ ਪਰ ਨਹੀਂ ਮਾਰ ਸਕਦੀ, ਫੜ ਲੈਂਦੇ ਨੇ ਯੂਐਸ ਬਾਰਡਰ ਪੈਟਰੋਲ ਵਾਲੇ ਤੇ ਕੋਈ ਵੀ ਲੰਘਣ ਨਹੀਂ ਦਿੱਤਾ ਜਾਂਦਾ। ਪਰ ਹਾਲਾਤ ਜਿਹੜੇ ਨਹੀਂ ਲੱਗ ਰਹੇ ਕਿ ਕੋਈ ਬਹੁਤੀ ਸਖਤਾਈ ਹੈਗੀ ਹੈ। ਸਖਤਾਈ ਹੋਊਗੀ, ਪਰ ਸ਼ਾਇਦ ਹਿਊਮਨ ਟ੍ਰੈਫਿਕਰਸ ਨੇ ਜਿਹੜੇ, ਉਹਨਾਂ ਨੇ ਰਾਹ ਹੋਰ ਵੀ ਜ਼ਿਆਦਾ ਅੰਦਰਲੇ ਲੱਭ ਲਏ ਨੇ ਜਿੱਥੋਂ ਅੱਖ ਬਚਾ ਕੇ ਲੰਘਿਆ ਜਾ ਸਕੇ, ਉਹਨਾਂ ਦੇ ਕਹਿ ਸਕਦੇ ਹਾਂ ਕੋਈ ਪੈੜ ਨਾ ਨੱਪ ਸਕੇ। ਪਰ ਇੱਥੇ ਇੱਕ ਜਿਹੜਾ ਜਾਅਲੀ ਬੰਦਾ ਦਾਖਲ ਹੋਇਆ ਇੰਡੀਅਨ, ਉਹ ਵੀ ਹੈ ਤੇ ਇੱਕ ਇੱਥੇ ਬੀਬੀ ਕਮਲਜੀਤ ਕੌਰ ਹੈ, ਜਿਸ ਨੇ ਖਾਲਿਸਤਾਨ ਦੀ ਲਹਿਰ ਨਾਲ ਜੁੜੇ ਹੋਣ ਦਾ ਦਾਅਵਾ ਕਰਦਿਆਂ ਅਸਾਈਲਮ ਕਲੇਮ ਕੀਤਾ ਸੀ ਤੇ ਹੁਣ ਉਸ ਦਾ ਅਸਾਈਲਮ ਕਲੇਮ ਰਿਜੈਕਟ ਹੋ ਚੁੱਕਾ ਹੈ।
ਸੋ ਕੀ ਇੱਦਾਂ ਦੇ ਕਿੰਨੇ ਕੁ ਜਿਹੜੇ ਕਿ ਲੋਕ ਹੈਗੇ ਨੇ ਜੋ ਕਿ ਜਾਅਲੀ ਕਾਗਜ਼ਾਤ ਦੇ ਉੱਪਰ ਉੱਥੇ ਕੈਨੇਡਾ ਪਹੁੰਚੇ, ਕੁਝ ਅੰਕੜਾ ਸਾਹਮਣੇ ਆਇਆ ਜੀ?
ਬਿਲਕੁਲ, ਦੇਖੋ, ਐਗਜ਼ੈਕਟ ਫਿਗਰਸ ਦੱਸਣੇ ਕਾਫੀ ਜ਼ਿਆਦਾ ਮੁਸ਼ਕਲ ਹੋਣਗੇ। ਜਿਵੇਂ ਆਪਾਂ ਹੁਣ ਬੀਬੀ ਕਮਲਜੀਤ ਕੌਰ ਦਾ ਜ਼ਿਕਰ ਕੀਤਾ ਹੈ, ਇਹ 2018 ਦੇ ਵਿੱਚ ਕੈਨੇਡਾ ਪੁੱਜਦੀ ਹੈ। ਇਹ ਵਿੱਚ ਨੂੰ ਇਹ ਵੀ ਕਹਿ ਦਿੰਦੀ ਹੈ ਕਿ ਮੈਂ ਘਰੇਲੂ ਹਿੰਸਾ ਤੋਂ ਪੀੜਤ ਹਾਂ। ਕਦੇ ਕੋਈ ਬਹਾਨਾ, ਕਦੇ ਕੋਈ ਬਹਾਨਾ। ਹੁਣ ਲੇਟੈਸਟ ਜਿਹੜਾ ਕਲੇਮ ਰੱਦ ਕੀਤਾ ਗਿਆ ਹੈ ਰਿਫਿਊਜੀ ਬੋਰਡ ਵੱਲੋਂ, ਉਹ ਇਹ ਹੈ ਕਿ ਜੀ ਮੇਰੇ ਸਬੰਧ ਸੀਗੇ ਉਹ ਕਮਲਜੀਤ ਕੌਰ ਮੁਤਾਬਕ ਸਿੱਖਸ ਫਾਰ ਜਸਟਿਸ ਨਾਲ। ਸਾਰੇ ਹੀ ਜਾਣਦੇ ਨੇ ਸਿੱਖਸ ਫਾਰ ਜਸਟਿਸ ਨੂੰ ਕਿ ਇਸ ਵੇਲੇ ਹਰਜਿੰਦਰ ਸਿੰਘ ਦੇ ਮਾਮਲੇ ਦੀ ਪੈਰਵੀ ਵੀ ਸਿੱਖਸ ਫਾਰ ਜਸਟਿਸ ਵਾਲੇ ਕਰਨ ਦਾ ਯਤਨ ਕਰ ਰਹੇ ਨੇ। ਹਾਲਾਂਕਿ ਉਹਨਾਂ ਨੂੰ ਇਜਾਜ਼ਤ ਦਿੱਤੀ ਗਈ ਹੈ ਜਾਂ ਨਹੀਂ, ਇਹ ਵੱਖਰਾ ਮੁੱਦਾ ਹੈ, ਕਿਉਂਕਿ ਉੱਥੇ ਸਿੱਖ ਜਥੇਬੰਦੀਆਂ, ਜਿਹੜੀਆਂ ਮੁੱਖ ਧਾਰਾ ਦੀਆਂ ਸਿੱਖ ਜਥੇਬੰਦੀਆਂ ਨੇ, ਉਹ ਵੀ ਇਸ ਮੁੱਦੇ ਨੂੰ ਚੁੱਕ ਰਹੀਆਂ ਨੇ ਕਿ ਹਰਜਿੰਦਰ ਸਿੰਘ ਨੂੰ ਇਨਸਾਫ ਮਿਲਣਾ ਚਾਹੀਦਾ। ਇੱਥੇ ਤਾਂ ਆਪਣੇ ਚੱਲ ਹੀ ਰਿਹਾ ਕਿ ਹਾਂਜੀ, 3 ਸਾਲ ਦੀ ਸਜ਼ਾ ਹੋ ਗਈ ਜੀ, ਉਹਦੀ ਸਾਰੀ ਸਜ਼ਾ ਮਾਫ ਹੋ ਗਈ, ਉਹ ਇਹ ਹੋ ਗਿਆ। ਮਤਲਬ ਇੱਥੇ ਤਾਂ ਜਿਹੜੇ ਕਹਿ ਸਕਦੇ ਆ ਲੋਕ ਰੀਲਾਂ ਬਣਾ ਕੇ ਗੱਪ ਰੋੜ ਰਹੇ ਨੇ। ਹਾਲਾਂਕਿ ਵੀ ਹਲੇ 2 ਹਫ਼ਤੇ ਵੀ ਨਹੀਂ ਹੋਏ, 3 ਹਫ਼ਤੇ, ਇੰਨੀ ਜਲਦੀ ਮੁਕੱਦਮੇ ਦਾ ਫੈਸਲਾ ਕਿੱਥੇ ਹੋ ਜਾਊਗਾ? ਪਰ ਚਲੋ ਆਪਾਂ ਪਹਿਲਾਂ ਤਾਂ ਕਮਲਜੀਤ ਕੌਰ ਵੱਲ ਵੀ ਚੱਲਦੇ ਹਾਂ, ਉਹਨਾਂ ਪੰਜਾਬੀਆਂ ਵੱਲ ਵੀ ਚੱਲਾਂਗੇ ਜਿਹੜੇ ਫੜੇ ਗਏ ਏਅਰਪੋਰਟਸ ਤੇ, ਲਗਾਤਾਰ ਹੀ ਫੜੇ ਜਾ ਰਹੇ ਨੇ। ਪਰ ਇੱਕ ਹੈਰਾਨਕੁਨ ਅੰਕੜਾ ਨਾਲੋਂ ਨਾਲ ਹੋਰ ਸਾਹਮਣੇ ਆਇਆ ਕਿ ਇਸ ਸਾਲ ਨਾਨ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਪਹਿਲੀ ਵਾਰ 60,000 ਪਲੱਸ ਤੋਂ ਜ਼ਿਆਦਾ ਘਟੀ ਹੈ। 60,000 ਤੋਂ ਵੱਧ ਅੰਕੜਾ ਹੇਠਾਂ ਆਇਆ ਨਾਨ ਪਰਮਾਨੈਂਟ ਰੈਜ਼ੀਡੈਂਟਸ। ਇਹਦੇ ਵਿੱਚ ਵਿਜ਼ਟਰਸ ਵੀ ਕਹਿ ਸਕਦੇ ਆ, ਵਰਕ ਪਰਮਿਟ ਵਾਲੇ ਵੀ ਕਹਿ ਸਕਦੇ ਆ, ਟੈਂਪਰੇਰੀ ਫੋਰਨ ਵਰਕਰਸ ਵੀ ਕਹਿ ਸਕਦੇ ਆ ਤੇ ਸਟੱਡੀ ਪਰਮਿਟ ਵਾਲੇ ਵੀ ਕਹਿ ਸਕਦੇ ਆ। ਗਿਣਤੀ ਘਟੀ ਹੈ ਵਧਣ ਦੀ ਬਜਾਏ ਤੇ। ਪਰ ਜੇ ਆਪਾਂ ਦੇਖਿਆ ਜਾਵੇ ਕਮਲਜੀਤ ਕੌਰ ਦਾ ਹੁਣ ਅਸਲ ਦੇ ਵਿੱਚ ਮੁੱਦਾ ਕੀ ਹੈ, ਇਹਦੇ ਵਿੱਚ ਹੁਣ ਇੱਕ ਹੋਰ ਬੰਦਾ ਵੀ ਜੁੜਦਾ ਜਿਹੜਾ ਕਿ ਇਸ ਦੇ ਨਾਲ ਕੋ ਐਪਲੀਕੈਂਟ ਦੱਸਿਆ ਜਾ ਰਿਹਾ ਹੈ। ਹੁਣ ਉੱਥੇ ਆਖਰਕਾਰ ਕੀ ਰੌਲਾ ਪੈ ਗਿਆ ਕਿ ਅਮਨਦੀਪ ਸਿੰਘ 38 ਸਾਲ ਦਾ, ਜਿਹੜਾ ਕਿ ਐਸੋਸੀਏਟ ਐਪਲੀਕੈਂਟ ਦੱਸਿਆ ਗਿਆ ਹੈ ਕਮਲਦੀਪ ਕੌਰ ਦਾ, ਜਾਂ ਪ੍ਰਿੰਸੀਪਲ ਐਪਲੀਕੈਂਟ ਆਪਾਂ ਅਮਨਦੀਪ ਸਿੰਘ ਨੂੰ ਮੰਨ ਲੈਂਦੇ ਹਾਂ ਤੇ ਕਮਲਦੀਪ ਕੌਰ ਐਸੋਸੀਏਟ ਐਪਲੀਕੈਂਟ ਹੈ।
ਤੇ ਉਹਨਾਂ ਦੋਹਾਂ ਨੂੰ ਹੁਣ ਸ਼ਾਇਦ Canada ਤੋਂ Deport ਕੀਤਾ ਜਾਊਗਾ, ਕਿਉਂਕਿ ਜਦੋਂ ਅਸਾਈਲਮ ਕਲੇਮ ਰੱਦ ਹੋ ਚੁੱਕਿਆ ਤਾਂ ਸਿੱਧੇ ਤੌਰ ਤੇ ਡਿਪੋਰਟੇਸ਼ਨ ਹੀ ਬਣਦੀ ਹੈ। ਪਰ ਇਹ ਵੀ ਹੈ ਕਿ ਆਖਰਕਾਰ ਅੱਗੇ ਅਦਾਲਤ ਦੇ ਵਿੱਚ, ਕਿਉਂਕਿ ਇਹ ਇਮੀਗ੍ਰੇਸ਼ਨ ਵਿਭਾਗ ਰਿਫਿਊਜੀ ਬੋਰਡ ਦੀ ਸੁਣਵਾਈ ਸੀ, ਅੱਗੇ ਅਦਾਲਤਾਂ ਦੇ ਵਿੱਚ ਮਾਮਲੇ ਜਾ ਸਕਦੇ ਨੇ, ਪਰ ਉਹਨਾਂ ਦੀ ਆਰਥਿਕ ਹਾਲਤ ਕਿੰਨੀ ਕੁ ਮਜ਼ਬੂਤ ਹੈ ਇਸ ਤੇ ਵੀ ਨਿਰਭਰ ਕਰੂਗਾ, ਕਿਉਂਕਿ ਅਦਾਲਤਾਂ ਦਾ ਖਰਚਾ ਬਹੁਤ ਜ਼ਿਆਦਾ ਹੋ ਜਾਂਦਾ ਹੈ।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਇਹ ਗਲਤ ਢੰਗ ਤਰੀਕੇ ਇਖਤਿਆਰ ਕੀਤੇ ਜਾ ਰਹੇ ਹੈਗੇ ਨੇ Canada ਪਹੁੰਚਣ ਦੇ ਲਈ, ਤਾਂ ਜ਼ਾਹਰ ਜਿਹੀ ਗੱਲ ਹੈ ਕਿ ਇਹਨਾਂ ਦੇ ਉੱਪਰ ਕਾਰਵਾਈ ਤਾਂ ਬਣਦੀ ਹੈ। ਕੀ ਲੱਗਦਾ ਕਿ ਜਿਹੜੇ ਰਿਫਿਊਜੀ ਕਲੇਮ ਕਰ ਰਹੇ ਹੈਗੇ ਨੇ, ਅਸਾਈਲਮ ਕਲੇਮ ਕੀਤਾ ਹੋਇਆ, ਤੇ ਇਹਨਾਂ ਦੀ ਵੀ ਪੂਰੀ ਜਿਹੜੀ ਕਿ ਤਹਿਕੀਕਾਤ ਕੀਤੀ ਜਾਵੇਗੀ ਅਤੇ ਫਿਰ ਜੇਕਰ ਕੋਈ ਗਲਤ ਤੱਥ ਸਾਹਮਣੇ ਆਉਂਦਾ ਤਾਂ ਲੱਗਦਾ ਕਿ ਐਕਸ਼ਨ ਹੋਵੇਗਾ, ਅਭਜੀਤ ਜੀ?
ਬਿਲਕੁਲ, ਦੇਖੋ ਆਪਾਂ ਕਮਲਜੀਤ ਕੌਰ ਦਾ ਜੇ ਮਸਲਾ ਲੈ ਲਈਏ, ਹੁਣ ਜਿਹੜੀ ਰਿਪੋਰਟ ਹਿੰਦੁਸਤਾਨ ਟਾਈਮਜ਼ ਨੇ ਪਬਲਿਸ਼ ਕੀਤੀ ਹੈ, ਇੰਡੀਅਨ ਮੀਡੀਆ ਦੇ ਵਿੱਚ ਆਈ ਹੈ, ਉਹਦੇ ਵਿੱਚ ਦੱਸਿਆ ਗਿਆ ਕਿ 27 ਅਗਸਤ ਨੂੰ ਵੈਨਕੂਵਰ ਲੈਂਡ ਕਰਦੀ ਹੈ ਕਮਲਜੀਤ ਕੌਰ, ਤੇ ਇਹ ਇੱਕ ਸਾਲ ਬਾਅਦ ਦਾਅਵਾ ਕੀਤਾ ਜਾਂਦਾ ਅਸਾਈਲਮ ਕਲੇਮ ਦਾ ਕਿ ਜੀ ਮੇਰਾ ਘਰ ਵਾਲਾ ਮੈਨੂੰ ਕੁੱਟਦਾ ਮਾਰਦਾ ਹੈ, ਮੇਰੀ ਜਾਨ ਨੂੰ ਖਤਰਾ ਹੈ ਤੇ ਮੈਂ ਇੰਡੀਆ ਵਾਪਸ ਨਹੀਂ ਜਾ ਸਕਦੀ, ਪੰਜਾਬ ਵਾਪਸ ਨਹੀਂ ਜਾ ਸਕਦੀ। ਪਰ ਹੁਣ ਇਸ ਵੇਲੇ ਜਿਹੜਾ ਦਾਅਵਾ ਰੱਦ ਹੋਇਆ ਉਹ ਸਿੱਖਸ ਫॉर ਜਸਟਿਸ ਨਾਲ ਰਲ ਗਿਆ ਜਾ ਕੇ। ਹੁਣ ਉਹ ਇਹ ਚੇਂਜ ਕਿਵੇਂ ਹੋ ਗਿਆ? ਕਿਉਂਕਿ ਸਟੈਂਡ ਚੇਂਜ ਹੋ ਗਿਆ। ਤੁਸੀਂ ਦੇਖੋ ਜੀ, 27 ਅਗਸਤ ਨੂੰ ਵੈਨਕੂਵਰ ਦੇ ਹਵਾਈ ਅੱਡੇ ਤੇ ਜਿਹੜਾ ਕਹਿ ਸਕਦੇ ਆ ਕਿ ਜਾਂ ਆਪਾਂ ਕਿਸੇ ਵੀ ਸਮੇਂ ਕਹਿ ਸਕਦੇ ਆ ਕਿ ਲੈਂਡ ਹੁੰਦੀ ਹੈ ਉਹ 2018 ਦੇ ਵਿੱਚ, ਤਾਂ 2019 ਦੇ ਵਿੱਚ ਉਸ ਦਾ ਜਿਹੜਾ ਦਾਅਵਾ ਆਉਂਦਾ ਹੈ ਅਬਿਊਜ਼ਿਵ ਹਸਬੈਂਡ ਦਾ ਆਉਂਦਾ ਹੈ ਅਸਾਈਲਮ ਲੈਣ ਵਾਸਤੇ, ਤੇ ਉਹ ਸਮੇਂ ਦੇ ਨਾਲ ਨਾਲ ਚੇਂਜ ਹੋ ਜਾਂਦਾ ਹੈ ਅਮਨਦੀਪ ਸਿੰਘ ਦੇ ਨਾਲ ਜੁੜ ਕੇ। ਤੇ ਵੀ ਹੁਣ ਅਮਨਦੀਪ ਸਿੰਘ ਦੀ ਇੱਥੇ ਐਕਚੁਅਲ ਦੇ ਵਿੱਚ ਡਿਟੇਲ ਨਹੀਂ ਦਿੱਤੀ ਗਈ ਕਿ ਇਹ ਉਹੀ ਅਬਿਊਜ਼ਿਵ ਹਸਬੈਂਡ ਹੈ ਜਿਸ ਦੇ ਵਿਰੁੱਧ ਇਸ ਨੇ ਐਪਲੀਕੇਸ਼ਨ ਪਹਿਲਾਂ ਫਾਈਲ ਕੀਤੀ ਸੀ ਜਾਂ ਇਹ ਕੋਈ ਹੋਰ ਹੈ।
ਸੋ ਦੇਖਿਆ ਜਾਵੇ ਜੇਕਰ ਆਪਣੇ ਘਰ ਵਾਲੇ ਤੇ ਹੀ ਉਸਨੇ ਇਲਜ਼ਾਮ ਲਗਾਣੇ ਸੀ ਤਾਂ ਇੰਡੀਆ ਦੇ ਵਿੱਚ ਹੀ ਰਹਿ ਕੇ ਅਦਾਲਤੀ ਕਾਰਵਾਈ ਕਰਵਾ ਸਕਦੀ ਸੀਗੀ, ਤਾਂ ਉੱਥੇ ਜਾ ਕੇ ਅਸਾਈਲਮ ਕਲੇਮ ਕਰਨ ਦੀ ਕੀ ਲੋੜ ਪੈ ਗਈ? ਦੇਖੋ, ਕੋਈ ਨਾ ਕੋਈ ਤੁਹਾਨੂੰ ਗਾਈਡ ਕਰਦਾ ਹੀ ਹੋਊਗਾ ਨਾ।
ਬਿਲਕੁਲ, ਇਹ ਜਿਹੜੇ ਇਮੀਗ੍ਰੇਸ਼ਨ ਕੰਸਲਟੈਂਟਸ ਨੇ ਕਥਿਤ ਅਖੌਤੀ, ਜਿਹੜੇ ਠੱਗ ਟਾਈਪ ਕਿਸਮ ਦੇ ਹੁੰਦੇ, ਆਪਣੀਆਂ ਫੀਸਾਂ ਬਣਾਉਣ ਵਾਸਤੇ ਅਜਿਹਾ ਕੁਝ ਕਰਦੇ ਨੇ। ਬਿਨਾਂ ਸ਼ੱਕ ਅਜਿਹੀਆਂ ਕਹਿ ਸਕਦੇ ਆ ਕਿ ਗੁੰਮਰਾਹਕੁੰਨ ਰਾਹ ਦਿਖਾਏ ਜਾਂਦੇ ਨੇ ਕਿ ਹਾਂ ਜੀ ਤੁਸੀਂ ਇਸ ਤਰੀਕੇ ਦੇ ਨਾਲ ਆਹ ਚੀਜ਼ ਫਾਈਲ ਕਰ ਦਿਓ। ਹੁਣ ਦੇਖੋ, ਸਿੱਖਸ ਫॉर ਜਸਟਿਸ ਵਾਲਿਆਂ ਦੀਆਂ ਵੀ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਉਹਦੇ ਵਿੱਚ ਦਿਖਾਇਆ ਜਾਂਦਾ ਕਿ ਹਾਂਜੀ ਦੇਖੋ ਆਹ ਵਾਲਾ ਵਕੀਲ ਮੈਂ ਕੀਤਾ ਤੇ ਆਹ ਦੇਖੋ ਮੈਨੂੰ ਪੱਕਾ ਅਸਾਈਲਮ ਮਿਲ ਗਿਆ ਅਮਰੀਕਾ ਦੇ ਵਿੱਚ। ਹੁਣ ਉਹ ਜਿਹੜਾ ਵੀਡੀਓ ਦੇਖੂਗਾ, ਦੂਜਿਆਂ ਦੇ ਤਾਂ ਆਪਣੇ ਕਹਿ ਸਕਦੇ ਅੱਚ ਵੀ ਲੱਗ ਹੀ ਜਾਣੀ ਹੈ ਪ੍ਰਵਿੰਦਰ ਜੀ।
ਬਾਕੀ ਉਹ ਤਾਂ ਉਹਦੇ ਕੋਲ ਹੀ ਜਾਣਗੇ।
ਜਿਹੜੇ ਤਾਂ ਅਮਰੀਕਾ ਦੇ ਵਿੱਚ ਮੌਜੂਦ ਨੇ ਉਹਨਾਂ ਦੇ ਵੀ ਗੈਰ ਕਾਨੂੰਨੀ ਤਰੀਕੇ ਨਾਲ, ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਦਾਖਲ ਹੋਏ ਨੇ ਪਿਛਲੇ ਸਮੇਂ ਦੌਰਾਨ, ਹੁਣ ਜ਼ਰੂਰ ਥੋੜਾ ਜਿਹਾ ਘਟ ਗਿਆ, ਪਰ ਨਾਰਥ ਬਾਰਡਰ ਤੋਂ ਹਲੇ ਨਹੀਂ ਓਨਾ ਘਟਿਆ ਜਿਵੇਂ ਕਿ ਅਮਰੀਕਾ ਦੀ ਅਟਾਰਨੀ ਜਨਰਲ ਪੈਮ ਬੌਂਡੀ ਦਾ ਕਹਿਣਾ ਹੈ।
ਉਹ ਕਹਿੰਦੇ ਨਹੀਂ, ਨਾਰਥ ਵਾਲੇ ਪਾਸੇ ਨਹੀਂ ਘਟਿਆ ਕੰਮ, ਉੱਥੇ ਅਸੀਂ ਜੁਆਇੰਟ ਟਾਸਕ ਫੋਰਸ ਲਾ ਰਹੇ ਹਾਂ। ਪਿਛਲੇ ਦਿਨੀ ਆਪਾਂ ਰਿਪੋਰਟ ਆਪਣੀਆਂ ਨਿਊਜ਼ ਦੇ ਵਿੱਚ ਕਵਰ ਕੀਤੀ ਸੀ। ਤੇ ਇਹਦਾ ਮਤਲਬ ਹੈ ਕਿ ਨਾਰਥ ਵਾਲੇ ਪਾਸਿਓਂ ਹਲੇ ਵੀ ਗੈਰ ਕਾਨੂੰਨੀ ਪ੍ਰਵਾਸੀਆਂ ਦੀ, ਖਾਸ ਤੌਰ ਤੇ ਇੰਡੀਅਨਸ ਜਾਂ ਪੰਜਾਬੀਆਂ ਦੀ ਆਮਦ ਅਮਰੀਕਾ ਦੇ ਵਿੱਚ ਜਾਰੀ ਹੈ। ਤੁਸੀਂ ਅੰਦਾਜ਼ਾ ਲਾਓ, ਇੱਕ ਹੁਣ ਹਾਲਾਂਕਿ ਦੁਖਦ ਘਟਨਾ ਸੀਗੀ, ਕਪਿਲ ਸ਼ਰਮਾ ਹਰਿਆਣਾ ਦੇ ਜੀਂਦ ਜ਼ਿਲ੍ਹੇ ਦੇ ਪਿੰਡ ਬਰਾਹ ਕਲਾਂ ਨਾਲ ਸੰਬੰਧਿਤ ਮੁੰਡਾ ਸੀਗਾ, 2022 ਦੇ ਵਿੱਚ ਡੋਂਕੀ ਰੂਟ ਰਾਹੀਂ ਪੁੱਜਾ ਸੀ ਅਮਰੀਕਾ। ਚਲੋ ਉਸਨੇ ਅੱਗੇ ਆਪਣੀ ਕਿਵੇਂ ਅਸਾਈਲਮ ਕਲੇਮ ਕੀਤਾ ਜਾਂ ਜੋ ਵੀ ਕੀਤਾ, ਉਸਦੀ ਫਾਈਲ ਲੱਗ ਗਈ ਤੇ ਹੁਣ ਉਹ ਸਿਕਿਉਰਿਟੀ ਗਾਰਡ ਵਜੋਂ ਕੰਮ ਕਰ ਰਿਹਾ ਸੀ। ਤੇ ਹਾਲੇ ਸਿਰਫ ਕਿੰਨੇ 2-2.5 ਸਾਲ ਹੀ ਹੋਏ ਨੇ, ਉਹਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਮਸਲਾ ਚਲੋ ਕੋਈ ਵੀ ਸੀਗਾ, ਯੂਰੀਨੇਸ਼ਨ ਦਾ, ਰਾਹ ਦੇ ਵਿੱਚ ਖੜਾ ਬੰਦਾ ਪਿਸ਼ਾਬ ਕਰ ਰਿਹਾ ਸੀ, ਪਰ ਇਹ ਹੈ ਕਿ ਉਹ ਬੰਦਾ ਬੇਖੌਫ ਹੋ ਕੇ ਇੱਕ ਤਰੀਕੇ ਦੇ ਨਾਲ ਮੌਜੂਦ ਸੀ ਕਿ ਹਾਂਜੀ, ਮੇਰੇ ਕੋਲੇ ਆਲਰੇਡੀ ਵਰਕ ਪਰਮਿਟ ਮੌਜੂਦ ਹੈ। ਅਜਿਹੇ ਕਿੰਨੇ ਜਿਹੜੇ ਹੋਣਗੇ, ਕਹਿ ਸਕਦੇ ਹਾਂ ਇੰਡੀਅਨਸ ਜਾਂ ਪੰਜਾਬੀ, ਕਿ ਜਿਨ੍ਹਾਂ ਕੋਲੇ ਜੋ ਗੈਰ ਕਾਨੂੰਨੀ ਤਰੀਕੇ ਦੇ ਨਾਲ ਦਾਖਲ ਹੋਏ ਪਰ ਵਰਕ ਪਰਮਿਟਸ ਹੈਗੇ ਨੇ ਤੇ ਉਹਨਾਂ ਨੂੰ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ। ਪਰ ਜੇ ਦੇਖਿਆ ਜਾਵੇ, ਜੋ ਹਿਉਂਡਾਈ ਦੇ ਕਾਰਖਾਨੇ ਤੇ ਛਾਪਾ ਮਾਰ ਕੇ 500 ਬੰਦੇ ਫੜੇ ਜਾਂਦੇ ਨੇ ਆਈਸ ਵੱਲੋਂ, ਅਮਰੀਕਾ ਦੇ ਇਤਿਹਾਸ ਦਾ ਸਭ ਤੋਂ ਵੱਡਾ ਛਾਪਾ, ਉਹ ਵੀ ਹੈਰਾਨਕੁਨ ਹੈ। ਤੇ ਹੁਣ ਦੇਖਦੇ ਹਾਂ ਇੱਧਰ Canada ਵਾਲੇ ਪਾਸੇ ਬੀਬੀ ਕਮਲਦੀਪ ਕੌਰ ਦੇ ਨਾਲ ਕੀ ਹਾਲਾਤ ਬਣਦੇ ਨੇ ਕਿ ਤੇ ਇਸ ਦਾ ਜਿਹੜਾ ਪ੍ਰਿੰਸੀਪਲ ਐਪਲੀਕੈਂਟ ਆ ਅਮਨਦੀਪ ਸਿੰਘ, ਉਹਦੀ ਹਾਲਾਂਕਿ ਡਿਟੇਲ ਜਾਣਕਾਰੀ ਨਹੀਂ ਦਿੱਤੀ ਗਈ, ਤੇ ਉਹਨਾਂ ਦੇ ਕੀ ਬਣਨਗੇ। ਤੇ ਹੁਣ ਇਹਨਾਂ ਨੇ ਖਾਲਿਸਤਾਨ ਦਾ ਤਾਂ ਮੁੱਦਾ ਛੇੜ ਹੀ ਦਿੱਤਾ ਕਿ ਜੀ ਅਸੀਂ ਖਾਲਿਸਤਾਨ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਏ ਸੀ। ਇੱਥੇ ਜੱਜ ਨੇ ਵੀ ਖਾਸ ਤੌਰ ਤੇ ਜ਼ਿਕਰ ਕੀਤਾ ਆਪਣੀ ਜੱਜਮੈਂਟ ਦੇ ਵਿੱਚ ਕਿ ਜੀ ਇਹ ਪਹਿਲਾਂ ਇਹਨਾਂ ਦੇ ਦਾਅਵੇ ਹੋਰ ਸੀਗੇ, ਫਿਰ ਇਹਨਾਂ ਨੇ ਨਵੀਆਂ ਪੋਲੀਟੀਕਲ ਐਕਟੀਵਿਟੀਜ਼ ਦੀਆਂ ਤਸਵੀਰਾਂ ਆਪਣੇ ਦਾਅਵੇ ਦੇ ਵਿੱਚ ਜੋੜ ਦਿੱਤੀਆਂ, ਜਿਸ ਦੇ ਵਿੱਚ ਇਹ ਪੰਜਾਬ ਰੈਫਰੈਂਡਮ ਖਾਲਿਸਤਾਨ ਦੀ ਵੋਟਰ ਰਜਿਸਟ੍ਰੇਸ਼ਨ ਦੇ ਵਿੱਚ ਜੁੜੇ ਹੋਏ ਸੀ। ਹੁਣ ਇਹ ਜੱਜਮੈਂਟ ਦਾ ਕਹਿ ਸਕਦੇ ਹਿੱਸਾ ਹੈ ਤੇ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਹਾਲਾਤ ਕਿਵੇਂ ਨੇ। ਪਰ ਇੱਕ ਪਹਿਲੂ ਹੋਰ ਵੀ ਹੈ ਪ੍ਰਮਿੰਦਰ ਜੀ। ਇੱਥੇ ਨਾਲੋਂ ਨਾਲ ਜੇ ਆਪਾਂ ਦੇਖਿਆ ਜਾਵੇ, ਇੰਡੀਅਨਸ ਦੇ ਜਿਹੜੇ ਦਾਅਵੇ ਨੇ, ਅਸਾਈਲਮ ਕਲੇਮਸ ਨੇ, ਪਨਾਹ ਦੇ ਦਾਅਵੇ ਨੇ, ਕਿਵੇਂ ਸਫਲ ਹੋ ਰਹੇ ਨੇ, ਕਿੰਨੇ ਪਰਸੈਂਟ ਹੋ ਰਹੇ ਨੇ। ਜਿਹੜਾ ਹੁਣ ਰੀਸੈਂਟਲੀ ਜਿਹੜਾ ਅੰਕੜਾ ਸਾਹਮਣੇ ਆਇਆ ਹੈ, ਉਹ 2015 ਤੋਂ 24 ਤੱਕ ਦਾ ਹੈ ਤੇ 25 ਦੇ ਵਿੱਚ ਵੀ ਪਹਿਲੇ 6 ਮਹੀਨਿਆਂ ਦੌਰਾਨ 5402 ਦਾਅਵੇ ਇੰਡੀਅਨਸ ਦੇ ਉੱਥੇ ਕਬੂਲ ਹੋ ਚੁੱਕੇ ਨੇ ਜਾਂ ਉਹਨਾਂ ਨੂੰ ਪਨਾਹ ਮਿਲ ਚੁੱਕੀ ਹੈ।
ਓਕੇ ਜੀ।
ਇਹ ਤਾਂ 2025 ਦੇ ਪਹਿਲੇ 6 ਮਹੀਨਿਆਂ ਦੀ ਹੋ ਗਈ। ਫਿਰ ਆਪਾਂ ਜੇ 200 2015 ਤੋਂ ਸ਼ੁਰੂ ਕੀਤਾ ਜਾਵੇ ਤਾਂ 2068 ਦਾਅਵੇ ਇੰਡੀਅਨਸ ਦੇ ਫਾਈਨਲ ਹੋਏ ਜਾਂ ਉਹਨਾਂ ਨੂੰ ਕਹਿ ਸਕਦੇ ਆ ਪਨਾਹ ਮਿਲੀ। ਫਿਰ 446 ਤੇ ਫਿਰ 505, ਗਿਣਤੀ ਲਗਾਤਾਰ ਵਧਦੀ ਜਾ ਰਹੀ ਹੈ। 2018 ਦੇ ਵਿੱਚ 674 ਹੋ ਗਈ ਗਿਣਤੀ, 19 ਦੇ ਵਿੱਚ ਅਚਨਚੇਤ 1189, 1200 ਦੇ ਨੇੜੇ ਪਹੁੰਚ ਗਈ। 2020 ਦੇ ਵਿੱਚ ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਕਰੋਨਾ ਮਹਾਮਾਰੀ ਆ ਚੁੱਕੀ ਸੀ, ਤਾਂ ਉਦੋਂ ਗਿਣਤੀ ਘਟ ਗਈ ਬਿਲੋ 1998, ਪਰ 2021 ਆਉਂਦੇ ਆਉਂਦੇ ਤਿੰਨ ਗੁਣਾ ਵੱਧ ਗਈ 2944, ਮਤਲਬ 3000, ਅਪਰੋਕਸੀਮੇਟਲੀ 3000 ਅਸਾਈਲਮ ਕਲੇਮਸ। ਤੇ 2022 ਆਉਂਦੇ ਆਉਂਦੇ ਡਬਲ ਤੋਂ ਵੀ ਜ਼ਿਆਦਾ, 6 7694। ਤੁਸੀਂ ਅੰਦਾਜ਼ਾ ਲਾਓ ਕਿੱਥੇ ਅੰਕੜਾ ਜਾ ਰਿਹਾ ਹੈ। 2023 ਦੇ ਵਿੱਚ 5000 ਪਲੱਸ ਤੇ 2024 ਦੇ ਵਿੱਚ 6000 ਤੇ 25 ਦੇ ਆਪਾਂ ਗਿਣੀ ਚੁੱਕੇ ਹਾਂ 5500 ਤਕਰੀਬਨ ਪਹਿਲੇ 6 ਮਹੀਨਿਆਂ ਦੇ, ਤੇ ਆਉਣ ਵਾਲੇ 6 ਮਹੀਨੇ ਹਲੇ ਬਾਕੀ ਨੇ। ਤੇ ਹੁਣ ਇਹ ਵੀ ਹੁਣ ਕੈਨੇਡਾ ਬਾਰਡਰ ਸਰਵਿਸਿਜ਼ ਦੇ ਸਾਹਮਣੇ ਇੱਕ ਚੁਣੌਤੀ ਹੋਊਗੀ ਕਿ ਜਿਨ੍ਹਾਂ ਦੇ ਅਸਾਈਲਮ ਕਲੇਮਸ ਰੱਦ ਹੋ ਜਾਂਦੇ ਨੇ, ਉਹਨਾਂ ਨੂੰ ਫੜ ਫੜ ਕੇ ਡਿਪੋਰਟ ਕਿਵੇਂ ਕੀਤਾ ਜਾਵੇ ਵੱਡੇ ਪੱਧਰ ਤੇ, ਕਿਉਂਕਿ ਸਾਰਿਆਂ ਨੂੰ ਪਤਾ, ਆਪਾਂ ਅੱਗੇ ਬੜਾ ਡਿਟੇਲ ਦੇ ਵਿੱਚ ਜ਼ਿਕਰ ਕੀਤਾ ਕਿ ਖਰਚਾ ਵੀ ਉਹਨਾਂ ਨੂੰ ਬਹੁਤ ਪੈਂਦਾ। ਖਰਚੇ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਬਹੁਤ ਮੁਸ਼ਕਲ ਹੋ ਜਾਂਦਾ ਹੈ ਇੰਨੇ ਵੱਡੇ ਪੱਧਰ ਤੇ ਲੋਕਾਂ ਨੂੰ ਡਿਪੋਰਟ ਕਰਨਾ, ਖਾਸ ਤੌਰ ਤੇ ਇੰਡੀਅਨਸ ਦੇ ਮਾਮਲੇ ਦੇ ਵਿੱਚ। ਤੇ ਹੁਣ ਦੇਖਦੇ ਹਾਂ ਕਿ ਇਹ ਬਾਰਡਰ ਪਾਰ ਕਰਕੇ ਫਿਰ ਉਧਰਲੇ ਪਾਸੇ ਜਾਣਗੇ ਜਾਂ ਇੱਥੇ ਹੀ ਕੈਨੇਡਾ ਦੇ ਵਿੱਚ ਰਹਿੰਦੇ ਹੋਏ ਆਪਣੀ ਜ਼ਿੰਦਗੀ ਅੱਗੇ ਵਧਾਉਣਗੇ।
ਬਾਕੀ ਇੱਕ ਸਵਾਲ ਇਹ ਵੀ ਹੈ ਨਾ ਉਪਜੀਤ ਜੀ ਕਿ ਲੋਕ ਤਾਂ ਚਲੋ ਝਾਂਸੇ ਦੇ ਵਿੱਚ ਆ ਜਾਂਦੇ ਨੇ, ਪਰ ਉਹਨਾਂ ਅਖੌਤੀ ਜਿਹੜੇ ਕਿ ਇਮੀਗ੍ਰੈਂਟਸ ਬੈਠੇ ਨੇ, ਉਹਨਾਂ ਤੇ ਵੀ ਤਾਂ ਕਾਰਵਾਈ ਹੋਣੀ ਚਾਹੀਦੀ ਹੈ, ਜੋ ਇਸ ਤਰ੍ਹਾਂ ਦੇ ਨਾਲ ਲੋਕਾਂ ਨੂੰ ਗਲਤ ਰਸਤਾ ਇਖਤਿਆਰ ਕਰਕੇ ਇੱਥੇ ਪਨਾਹ ਦੇਣ ਦੇ ਲਈ ਜਿਹੜਾ ਕੀ ਆ ਦੱਸਦੇ ਹੈਗੇ ਨੇ।
ਬਿਲਕੁਲ ਪਰਵਿੰਦਰ ਜੀ, ਪਿਛਲੇ ਸਮੇਂ ਦੌਰਾਨ 77 EMPLOYERS ਤੇ ਕਾਰਵਾਈ ਹੋਈ ਹੈ, ਜਿਹੜੇ ਕਿ LMIA ਵਗੈਰਾ ਜਾਂ ਜੋ ਵੀ ਉੱਥੇ ਕਹਿ ਸਕਦੇ ਹਾਂ ਕਿ ਰੋਜ਼ਗਾਰ ਦੇ ਤਰੀਕਿਆਂ ਦੀ ਦੁਰਵਰਤੋਂ ਕਰਦੇ ਨੇ ਜਾਂ ਆਪਣੇ ਮੁਲਾਜ਼ਮਾਂ ਦਾ ਸ਼ੋਸ਼ਣ ਕਰਦੇ ਨੇ। ਹੁਣ LMIA ਇੱਕ ਸ਼ੋਸ਼ਣ ਦਾ ਤਰੀਕਾ ਹੀ ਸੀ ਨਾ, ਹਾਲਾਂਕਿ ਉਸ ਤੇ ਚਲੋ ਕਿਸੇ ਤਰੀਕੇ ਦੇ ਨਾਲ ਕਿਸੇ ਹੱਦ ਤੱਕ 100% ਰੋਕ ਤਾਂ ਨਹੀਂ ਲੱਗ ਸਕੀ, ਪਰ ਚਲੋ ਕਿਸੇ ਹੱਦ ਤੱਕ ਉਸ ਦੀ ਦੁਰਵਰਤੋਂ ਰੋਕੀ ਗਈ ਹੈ, ਪਰ ਫਿਰ ਵੀ ਹਲੇ ਵੀ ਜਾਰੀ ਹੈ, ਕਿਉਂਕਿ ਉਹ ਵਿਕਾਊ ਆ ਹਲੇ ਵੀ 40,000, 50,000, 60,000 ਡਾਲਰ ਦੇ ਵਿੱਚ। ਵੱਡੀ ਗਿਣਤੀ ਦੇ ਵਿੱਚ ਇੰਡੀਅਨ ਸਟੂਡੈਂਟਸ, ਜਿਹੜੇ ਆਪਾਂ ਅਕਸਰ ਹੀ ਜ਼ਿਕਰ ਕਰਦੇ ਹਾਂ, ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਨੇ, ਉਹ ਮੌਜੂਦ ਨੇ। ਹਾਲਾਂਕਿ ਇਸ ਵੇਲੇ ਸਟੱਡੀ ਵੀਜ਼ਾ ਕੈਪਿੰਗ ਕਰ ਦਿੱਤੀ ਗਈ ਹੈ, 70 ਤੋਂ 80% ਸਟੱਡੀ ਵੀਜ਼ਾ ਐਪਲੀਕੇਸ਼ਨਸ ਇੰਡੀਅਨਸ ਦੀਆਂ ਰੱਦ ਹੋ ਰਹੀਆਂ ਨੇ, ਪਰ ਫਿਰ ਵੀ ਇੰਡੀਅਨਸ ਪੁੱਜ ਰਹੇ ਨੇ। ਤੁਸੀਂ ਅੰਦਾਜ਼ਾ ਲਾਓ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਇੱਕ ਕੁੜੀ ਦੀ, ਕਿ ਜੀ ਆਪਾਂ ਅਕਸਰ ਦੋਸ਼ ਲਾਉਂਦੇ ਆ ਇੰਟਰਨੈਸ਼ਨਲ ਸਟੂਡੈਂਟਸ ਦੇ ਕਿ ਜੀ ਉਹ ਆਪਣਾ ਗੰਦ ਪਾ ਕੇ ਰੱਖਦੇ ਨੇ, ਆਪਣੀ ਬੇਸਮੈਂਟ ਦੇ ਵਿੱਚ ਚੰਗੀ ਤਰ੍ਹਾਂ ਰਹਿੰਦੇ ਬਹਿੰਦੇ ਨਹੀਂ ਹੈਗੇ, ਸਾਰਾ ਸਮਾਨ ਖਿਲਰਿਆ ਹੁੰਦਾ। ਪਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਪਰਵਿੰਦਰ ਜੀ, ਜਿਹਦੇ ਵਿੱਚ ਸਾਰਾ ਹਰ ਚੀਜ਼ ਥਾਂ ਟਿਕਾਣੇ ਤੇ ਹੈ ਜਿੱਥੇ ਉਹ ਹੋਣੀ ਚਾਹੀਦੀ ਹੈ। ਪ੍ਰੋਪਰ ਤਰੀਕੇ ਦੇ ਨਾਲ ਉਹ ਕੁੜੀ, ਉਸ ਕੁੜੀ ਨੇ ਸਭ ਕੁਝ ਲਿਖ ਕੇ ਵੀ ਰੱਖਿਆ ਹੋਇਆ ਕਿ ਮੈਂ ਅੱਜ ਆਹ ਖੁਰਾਕ ਖਾਣੀ ਹੈ, ਕੱਲ੍ਹ ਨੂੰ ਆਹ ਖਾਣੀ ਹੈ, ਪਰਸੋਂ ਨੂੰ ਆਹ ਖਾਣੀ ਹੈ, ਇੰਨੇ ਵਜੇ ਉੱਠਣਾ ਹੈ, ਇੰਨੇ ਵਜੇ ਫਲਾਣੀ ਥਾਂ ਜਾਣਾ ਹੈ, ਇੰਨੇ ਵਜੇ ਕਾਲਜ ਜਾਣਾ ਹੈ, ਇੰਨੇ ਵਜੇ ਕੰਮ ਤੇ ਜਾਣਾ। ਪ੍ਰੋਪਰ ਟਾਈਮ ਟੇਬਲ ਬਣਾ ਕੇ ਲਿਖਿਆ ਹੋਇਆ ਔਰ ਸਾਫ਼ ਸਫਾਈ, ਨੀਟ ਐਂਡ ਕਲੀਨ, ਸਾਰਾ ਕੁਝ ਥਾਂ ਟਿਕਾਣੇ ਤੇ, ਕੋਈ ਸਮਾਨ ਖਿਲਰਿਆ ਨਹੀਂ ਹੋਇਆ। ਪਰ ਦੁੱਖ ਭਰੀ ਗੱਲ ਇਹ ਹੈ ਉਸ ਵੀਡੀਓ ਦੀ ਕਿ ਉਹ ਉਸ ਪੰਜਾਬਣ ਕੁੜੀ, ਉਸ ਬੱਚੀ ਦਾ ਹਾਦਸੇ ਦੇ ਵਿੱਚ ਦੇਹਾਂਤ ਹੋ ਗਿਆ।
ਓਹੋ ਜੀ।
ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ 2022 ਦੇ ਵਿੱਚ ਉਸਦੇ ਮਾਤਾ-ਪਿਤਾ ਇਸ ਦੁਨੀਆ ਦੇ ਵਿੱਚੋਂ ਚਲੇ ਗਏ ਸੀ। ਉਹ ਇਸ ਸਦਮੇ ਦੇ ਵਿੱਚੋਂ ਚਲੋ ਕਿਸੇ ਤਰੀਕੇ ਦੇ ਨਾਲ ਬਾਹਰ ਆਈ। ਇੱਕੋ ਵੇਲੇ ਜਦੋਂ ਮਾਤਾ-ਪਿਤਾ ਇਕੱਠੇ ਇਸ ਦੁਨੀਆ ਤੋਂ ਚਲੇ ਜਾਣ ਤਾਂ ਬਹੁਤ ਮੁਸ਼ਕਲ ਹੁੰਦਾ ਹੈ। ਪਰ ਹੁਣ ਉਹ ਕੁੜੀ ਵੀ ਇਸ ਦੁਨੀਆ ਦੇ ਵਿੱਚ ਨਹੀਂ। ਹਿੱਟ ਐਂਡ ਰਨ the maybe ਮਾਮਲਾ ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਕਿਸੇ ਨੇ ਟੱਕਰ ਮਾਰ ਦਿੱਤੀ ਤੇ ਉਸ ਦੀ ਬੇਸਮੈਂਟ ਹੁਣ ਸੁੰਨੀ ਪਈ ਹੈ। ਪਰ ਉਹ ਇੱਕ ਸ਼ਖਸ ਜਿਸ ਦੇ ਘਰ ਦੇ ਵਿੱਚ ਉਹ ਪਹਿਲਾਂ ਰਹਿ ਕੇ ਆਈ ਸੀ ਜਾਂ ਹੁਣ ਦੂਜੇ ਘਰ ਦੇ ਵਿੱਚ ਜਿੱਥੇ ਰਹਿ ਰਹੀ ਸੀ, ਉਸ ਵੱਲੋਂ ਵੀਡੀਓਜ਼ ਤੇ ਤਸਵੀਰਾਂ ਪਬਲਿਸ਼ ਕੀਤੀਆਂ ਜਾ ਰਹੀਆਂ ਨੇ ਉਸ ਪੰਜਾਬੀ ਬੱਚੀ ਦੀਆਂ ਕਿ ਭਾਈ ਉਸ ਵਰਗੀ ਬੀਬੀ ਤਾਂ ਹੋ ਹੀ ਨਹੀਂ ਸਕਦੀ ਜਿਹੜੀ ਕਿ ਇੰਨੇ ਸਾਫ਼ ਸੁਥਰੇ ਮਾਹੌਲ ਦੇ ਵਿੱਚ ਰਹਿੰਦੀ ਸੀ।
ਸੋ ਬਾਕੀ ਇਸ ਮਸਲੇ ਦੇ ਉੱਪਰ ਆਪਾਂ ਆਪਣੇ ਦਰਸ਼ਕਾਂ ਦੇ ਵੀ ਰਾਏ ਜ਼ਰੂਰ ਲੈਣਾ ਚਾਹਾਂਗੇ, ਜਿਹੜੇ ਕਿ ਇਹ ਗਲਤ ਤਰੀਕੇ ਨਾਲ ਅਸਾਈਲਮ ਕਲੇਮ ਕਰਕੇ ਉੱਥੇ ਪਨਾਹ ਲੈਂਦੇ ਨੇ। ਇਸ ਮੁੱਦੇ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ।